ਅੱਜ ਡੇਰਾ ਬਾਬਾ ਨਾਨਕ ਵਿਖੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮਿਲਣ ਪਹੁੰਚੇ Rahul Gandhi, ਜਿੱਥੇ ਉਹਨਾਂ ਨੇ 30 ਮਿੰਟ ਇੱਕ ਪਿੰਡ ਗੁਰਚੱਕ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ। ਉੱਥੇ ਹੀ ਉਹਨਾਂ ਨੇ ਆਪਣੀ ਟੀਮ ਨੂੰ ਕਿਹਾ ਕਿ ਹੜ੍ਹ ਪ੍ਰਭਾਵਿਤ ਲੋਕਾਂ ਦੀਆਂ ਜ਼ਮੀਨਾਂ ਦੀਆਂ ਇੱਕ ਲਿਸਟ ਬਣਾ ਕੇ ਮੈਨੂੰ ਦਿਓ ਅਤੇ ਮੈਂ ਲੋਕ ਸਭਾ ਦੇ ਵਿੱਚ ਜਾ ਕੇ ਇਸ ਦਾ ਮੁੱਦਾ ਚੁੱਕਾਂਗਾ। ਜੇਕਰ ਇਸ ਸਰਕਾਰ ਦੇ ਵਿੱਚ ਇਹ ਮੰਗਾਂ ਪੂਰੀਆਂ ਹੋ ਗਈਆਂ ਤਾਂ ਠੀਕ ਹੈ, ਨਹੀਂ ਤਾਂ ਸਾਡੀ ਸਰਕਾਰ ਆਉਣ ਤੇ ਇਸ ਨੂੰ ਪਹਿਲ ਦੇ ਆਧਾਰ ਤੇ ਦਰਿਆਈ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦਾ ਭਰੋਸਾ ਦਵਾਇਆ। ਇਸ ਮੌਕੇ ਹੋਰ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਸਮੇਂ ਕਾਫਲੇ ਦੇ ਵਿੱਚ ਨਜ਼ਰ ਆ ਰਹੇ ਨੇ। ਉਹ ਕਿੱਥੇ ਗਿਆ ਆਪਣਾ? ਸਕਦੇ ਹੋ ਕਿ Rahul Gandhi ਹੁਣ ਕਿਸਾਨਾਂ ਦੇ ਨਾਲ ਗੱਲਬਾਤ ਕਰਨਗੇ। ਤਾਂ ਸਾਹਮਣੇ ਕੁਝ ਕਿਸਾਨ ਨੇ ਜਿਹੜੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਉਹ ਪ੍ਰਭਾਵਿਤ ਹੋਈਆਂ ਨੇ, ਉਸ ਥਾਂ ਦੇ ਉੱਤੇ ਮੌਜੂਦ ਨੇ, ਮੰਜੇ ਡਾਹੇ ਹੋਏ ਨੇ, ਤਾਂ ਉਸ ਥਾਂ ਦੇ ਉੱਤੇ ਗੱਲਬਾਤ ਉਹਨਾਂ ਕਿਸਾਨਾਂ ਦੇ ਨਾਲ ਕੀਤੀ ਜਾਏਗੀ। ਇਹ ਤਸਵੀਰ ਡੇਰਾ ਬਾਬਾ ਨਾਨਕ ਹਲਕੇ ਦੀ ਹੈ। ਤਾਂ ਇਸ ਸਮੇਂ
ਪੈਲੀ ਸੀ ਤੇ ਉਹਨਾਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਤੇ ਸਾਨੂੰ 5-4 ਸਾਲ ਵਾਸਤੇ ਕੋਈ ਫਸਲ ਦੀ ਆਸ ਨਹੀਂ ਹੈਗੀ, ਨਾ ਸਾਨੂੰ ਬਾਹਰੋਂ ਕੋਈ ਆਸ ਹੈ, ਨਾ ਸਾਡੇ ਬੱਚਿਆਂ ਦੀ ਆਸ ਹੈ। ਤੇ ਹਾਂਜੀ, ਉਹਨਾਂ ਕਿਹਾ ਵੀ ਤੁਹਾਡੀ ਸੁਣਾਂਗੇ ਆਪਾਂ, ਤੇ ਬੱਚਿਆਂ ਨੇ ਬਹੁਤ ਵਧੀਆ ਦੱਸਿਆ ਉਹਨਾਂ ਨੂੰ।
ਕੀ ਕਹਿੰਦੇ ਫਿਰ Rahul Gandhi?
ਹਾਂਜੀ।
ਕੀ ਹਾਲਾਤ ਦੱਸੇ?
ਹਾਲਾਤ ਇਹੋ ਹੀ ਦੱਸਿਆ ਵੀ ਵੇਖੋ ਸਾਥ ਤੇਰੇ ਕੀ ਬਣਿਆ ਵਾ ਸਾਡੇ ਨਾਲ, ਸਾਡੇ ਸਾਥ ਦਿਓ, ਸਾਡਾ ਬੰਨ ਬੰਨੋ। ਤੇ
ਅਸੀਂ ਰਘਬੀਰ ਕੌਰ।
ਕੀ ਗੱਲਬਾਤ ਹੋਈ Rahul Gandhi ਨਾਲ?
Rahul Gandhi ਨੇ ਬੱਚਿਆਂ ਨੇ ਗੱਲ ਸੁਣੀ ਕੀਤੀ ਆ, ਸੁਣੀ ਆ, ਬਹੁਤ ਸੋਹਣੀ ਗੱਲ ਉਹਨਾਂ ਕੀਤੀ ਆ, ਸੁਣੀ ਵੀ ਆ।
ਕੀ ਕਹਿੰਦੇ?
ਹੈਂ, ਉਹਨਾਂ ਸੁਣਿਆ ਬੱਚਿਆਂ ਦੇ ਨਾਲ ਜੋ ਉਹਨਾਂ ਕਿਹਾ, ਬੱਚਿਆਂ ਦੀ ਸੁਣੀ, ਪੂਰੀ ਸੁਣੀ ਆ। ਅਜੇ ਤੱਕ ਸਾਡੇ ਕੋਲ ਕੋਈ ਮੰਤਰੀ ਨਹੀਂ ਪੁੱਜਿਆ, ਅੱਜ ਆਏ ਨੇ, ਉਹਨਾਂ ਸੋਹਣੀ ਗੱਲ ਸੁਣੀ ਆ, ਸਾਡੀ ਮਨ ਖੁਸ਼ ਹੋਏ ਨੇ। ਤਾਂ ਮੁਸ਼ਕਲਾਂ ਸਾਡੀਆਂ ਸਾਰੀਆਂ ਵੇਖੋ, ਸਾਡੇ ਕੋਲ ਫਸਲ ਨਹੀਂ ਗੀ ਹੈਗੀ, ਸਾਡੇ ਕੋਈ ਜੋਬ ਨਹੀਂ ਬੱਚਿਆਂ ਦੀ ਹੈਗੀ, ਅਸੀਂ ਫਸਲ ਦੇ ਸਿਰ ਤੇ ਹੈਗੇ ਹਾਂ। ਜੋ ਫਸਲ ਸਾਡੀ ਨਹੀਂ ਰਹਿੰਦੀ ਤਾਂ ਅਸੀਂ ਬੱਚੇ ਸਾਡੀ ਪਰੇਸ਼ਾਨੀਆਂ ਫਿਰ ਪੂਰੀਆਂ ਇਹੋ ਕਰ ਸਕਦੇ ਹਾਂ ਸਰਕਾਰ ਹੀ।
ਨਾਮ ਵੀ ਤੁਹਾਡਾ?
ਮੇਰਾ ਨਾਮ ਹਰਭਜਨ ਸਿੰਘ।
ਹਰਭਜਨ ਜੀ, ਕੌਣ ਆਇਆ ਸੀ, ਕੀ ਗੱਲਬਾਤ ਹੋਈ?
ਦੇਖੋ, ਸ਼੍ਰੀ Rahul Gandhi ਜੀ ਆਏ ਸੀ, ਉਹਨਾਂ ਦੇ ਨਾਲ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਸੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸੀ, ਬਾਜਵਾ ਸਾਹਿਬ ਸੀ, ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸੀ, ਜਿਹੜੇ ਬੜੇ ਦਿਨਾਂ ਤੋਂ ਸਾਰੇ ਸੇਵਾ ਕਰ ਰਹੇ ਆ, ਜਿੱਥੇ ਵੀ ਕਿਤੇ ਜ਼ਰੂਰਤ ਹੈ ਬੜੀ ਉਹਨਾਂ ਨੇ ਸੇਵਾ ਕੀਤੀ ਸਾਰੀ ਲੀਡਰਸ਼ਿਪ ਨੇ। ਅਸੀਂ ਉਹਨਾਂ ਨੂੰ ਦੱਸਿਆ ਕਿ ਸਾਡੇ ਹਲਕਾ ਜੀਰਾ ਦੇ ਵਿੱਚ 34 ਪਿੰਡ ਪ੍ਰਭਾਵਿਤ ਹੋਏ ਨੇ। ਸਾਨੂੰ ਦੋਹਰੀ ਔਰ ਤੇਹਰੀ ਮਾਰ ਪੈਂਦੀ ਹੈ ਹੜ੍ਹਾਂ ਦੀ। ਉਹ ਕਿਵੇਂ? ਇੱਕ ਤਾਂ ਜਿਹੜੀਆਂ ਪਹਿਲਾਂ ਜ਼ਮੀਨਾਂ ਸਾਨੂੰ ਅਲਾਟ ਹੋਈਆਂ ਸੀ ਸਾਡੇ ਬਜ਼ੁਰਗਾਂ ਨੂੰ, ਉਹ ਜ਼ਮੀਨਾਂ ਇੰਦਰਾ ਗਾਂਧੀ ਨੇ ਜਦੋਂ ਅਲਾਟ ਕੀਤੀਆਂ ਤਾਂ ਇਹਨਾਂ ਨੇ, ਬਾਦਲ ਸਾਹਿਬ ਨੇ ਸਾਨੂੰ ਕਿਹਾ ਕਿ 7500 ਰੁਪਈਆ ਪਰ ਏਕੜ ਜਮ੍ਹਾਂ ਕਰਾਓ, ਤੁਹਾਡਾ ਨਾਮ ਕਰ ਦਿੰਦੇ ਰਜਿਸਟਰੀਆਂ। ਉਹ ਮੋਦੀ ਜੀ ਔਰ ਸਾਰਿਆਂ ਦੀ ਮਿਲੀ ਭੁਗਤ ਸੁਪਰੀਮ ਕੋਰਟ ਨੇ ਸਾਡੀਆਂ ਉਹ ਜ਼ਮੀਨਾਂ ਤੋੜਤੀਆਂ। ਸਾਨੂੰ ਉਹ ਮੁਆਵਜ਼ਾ ਵੀ ਨਹੀਂ ਮਿਲਦਾ ਕਿਉਂਕਿ ਉਹ ਗਰਦੌਰੀ ਸਾਡੇ ਨਾਮ ਨਹੀਂ। ਦੂਜੀਆਂ ਜ਼ਮੀਨਾਂ ਦਾ ਸਾਨੂੰ 19 ਚ ਮਿਲਿਆ ਉਦੋਂ, ਚਲੋ ਕਾਂਗਰਸ ਸਰਕਾਰ ਸਮੇਂ, 23 ਚ ਨਹੀਂ ਮਿਲਿਆ, ਐਰਕੀ ਤਾਂ ਚਲੋ ਕੋਈ ਆਸ ਹੀ ਨਹੀਂ ਗੀ। ਇੱਕ ਤਾਂ ਉਹਨਾਂ ਦਾ ਸਾਨੂੰ ਮੁਆਵਜ਼ਾ ਜਿਹੜਾ ਉਹ ਨਹੀਂ ਮਿਲਦਾ, ਦੂਸਰਾ ਇਹ ਆ ਵੀ ਉਹ ਜ਼ਮੀਨਾਂ ਸਾਡੇ ਨਾਂ ਤੇ ਪੱਕੀਆਂ ਹੋਣੀਆਂ ਚਾਹੀਦੀਆਂ। ਫਿਰ ਇਹਨਾਂ ਨੇ ਕੀ ਕੀਤਾ ਪਿਛਲੀ ਵਾਰੀ ਕਿ ਪੰਜ Rahul Gandhi ਨੇ ਸਾਡੀ ਗੱਲ ਧਿਆਨ ਨਾਲ ਸੁਣੀ, ਜਿਹੜੀ ਮੈਂ ਉਹਨਾਂ ਨੂੰ ਦੱਸੀ ਹੈ ਵੀ ਉਹ ਤੁਹਾਨੂੰ ਦੱਸ ਰਿਹਾ।
Rahul Gandhi ਨੇ ਕਿਹਾ ਫਿਰ ਤੁਹਾਨੂੰ?
ਉਸ ਤੋਂ ਬਾਅਦ 5 ਏਕੜ ਦਾ ਫੰਡਾ ਸੀ ਵੀ 5 ਏਕੜ ਤੋਂ ਬਾਅਦ ਮੁਆਵਜ਼ਾ ਨਹੀਂ ਦੇਣਾ। ਹੁਣ ਨੁਕਸਾਨ ਤਾਂ 20-30 ਏਕੜ ਵਾਲੇ ਦਾ ਵੀ ਹੁੰਦਾ, ਉਹਦਾ ਵੀ ਖਰਚਾ ਹੁੰਦਾ। ਇੱਕ ਉਹਨਾਂ ਨੂੰ ਅਸੀਂ ਇਹ ਕਿਹਾ ਵੀ ਦਰਿਆਵਾਂ ਦੀ ਕੋਈ ਸਾਫ਼ ਸਫਾਈ, ਕੋਈ ਖਲਾਈ ਨਹੀਂ ਹੋਈ, ਦਰਿਆ ਉੱਚੇ ਹੋਏ ਨੇ, ਜ਼ਮੀਨਾਂ ਨੀਵੀਆਂ, ਓਵਰਫਲੋ ਹੋ ਜਾਂਦਾ। ਉਹਨਾਂ ਨੇ ਜਿੰਨੀ ਸਾਡੀ ਲੀਡਰਸ਼ਿਪ ਨਾਲ ਆਈ ਆ, ਸਾਡੇ ਪ੍ਰਧਾਨ ਜੀ ਵੜਿੰਗ ਜੀ ਔਰ ਬਾਜਵਾ ਸਾਹਿਬ, ਰੰਧਾਵਾ ਜੀ, ਉਹਨਾਂ ਨੇ ਕਿਹਾ ਵੀ ਪੂਰੀ ਲਿਸਟ ਤਿਆਰ ਕਰਕੇ ਜੋ ਕਿਸਾਨਾਂ ਦੀਆਂ ਮੰਗਾਂ ਨੇ, ਜੋ ਇਸ ਏਰੀਆ ਦੀਆਂ ਨੇ, ਜੋ ਜੀਰਾ ਹਲਕਾ ਦੀਆਂ, ਫਿਰੋਜ਼ਪੁਰ ਦੀਆਂ, ਉਹ ਸਾਨੂੰ ਲਿਸਟ ਬਣਾ ਕੇ ਦਿੱਤਾ ਜਾਵੇ। ਅਸੀਂ ਉਹਨਾਂ ਦੀ Rahul Gandhi ਜੀ ਨੇ ਕਿਹਾ ਜੀ ਵੀ ਅਸੀਂ ਲਿਸਟਾਂ ਬਣਾ ਕੇ ਸਾਨੂੰ ਦਿਓ, ਤੁਹਾਡੀਆਂ ਜਿਹੜੀਆਂ ਤਕਲੀਫਾਂ ਨੇ ਉਹ ਇਹ ਮੈਨੂੰ ਲੀਡਰਸ਼ਿਪ ਦੇਵੇਗੀ ਔਰ ਮੈਂ ਇਹ ਆਵਾਜ਼ ਉਠਾਵਾਂਗਾ, ਤੁਹਾਡਾ ਪ੍ਰੋਪਰ ਹੱਲ ਕਰਾਂਗਾ।
ਰਾਹੁਲ ਨੇ ਕਿਹਾ? ਅੱਛਾ, ਲਿਸਟਾਂ ਭੇਜ
ਅੱਜ ਅਸੀਂ ਆਵਾਜ਼ ਉਠਾਵਾਂਗੇ, ਤੁਹਾਡੀ ਲੜਾਈ ਲੜਾਂਗੇ। ਜਿਸ ਦਿਨ ਉਹ ਕਹਿੰਦੇ ਕਾਂਗਰਸ ਦੀ ਸਰਕਾਰ ਆਵੇਗੀ, ਅਸੀਂ ਇਹ ਤੁਹਾਡੇ ਹੱਲ ਜਿਹੜੇ ਉਹ ਪਹਿਲ ਦੇ ਆਧਾਰ ਤੇ ਕਰਾਂਗੇ।